ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਆਉਂਦੇ ਪੰਜ ਸੱਤ ਘੰਟੇ ਦੀ ਜਾਣਕਾਰੀ ਸਾਂਝੀ ਕਰਾਂਗੇ ਤੇ ਗੱਲ ਕਰਾਂਗੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੀ ਉਮੀਦ ਹੈ, ਤਾਪਮਾਨ ਕਿਵੇਂ ਦੇ ਨੇ, ਬੱਦਲਵਾਈ ਦਾ ਕੀ ਅਸਰ ਹੈ, ਕਿਹੜੇ ਜ਼ਿਲ੍ਹੇ ਨੂੰ ਸਾਨੂੰ ਹੁਣ ਵਾਚ ਕਰਨ ਦੀ ਲੋੜ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਬਣੀ ਹੋਈ ਹੈ, ਖਾਸ ਤੌਰ ਤੇ ਪੱਛਮੀ ਬੈਲਟ ਦੇ ਵਿੱਚ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਫਾਜ਼ਿਲਕਾ, ਮੋਗਾ, ਇਹ ਕੁਛ ਕੁ ਜ਼ਿਲ੍ਹੇ ਨੇ ਜਿਹਨਾਂ ਵਿੱਚ ਸੰਘਣੀ ਬੱਦਲਵਾਈ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਸਵੇਰ ਦੇ ਸਮੇਂ ਬਠਿੰਡੇ ਦੇ ਕੁਛ ਕੁ ਇਲਾਕਿਆਂ ਵਿੱਚ ਤਗੜਾ ਮੀਂਹ ਵੀ ਦੇਖਣ ਨੂੰ ਮਿਲਿਆ। ਕੋਈ ਭਾਰੀ ਮੀਂਹ ਨਹੀਂ ਸੀ, ਜਿਹੜਾ ਕਿ ਕੁਛ ਕੁ ਇਲਾਕੇ, ਕੁਛ ਕੁ ਆਪਾਂ ਕਹਿ ਸਕਦੇ ਕਿਲੋਮੀਟਰਾਂ ਤੱਕ ਹੀ ਸੀਮਿਤ ਸੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰ ਦਿਓ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਹੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਤਾਂ ਬੱਦਲਵਾਈ ਇਸੇ ਤਰੀਕੇ ਨਾਲ ਅੱਜ ਦੁਪਹਿਰ ਤੋਂ ਸ਼ਾਮ ਤੱਕ ਬਣੀ ਰਹੇਗੀ। ਮੀਂਹ ਦੀ ਉਮੀਦ ਕਾਫੀ ਘੱਟ ਹੈ, ਕਿਉਂਕਿ ਜਿਹੜਾ ਸਿਸਟਮ ਹੈ ਇਹ ਐਡਾ ਤਕੜਾ ਸਿਸਟਮ ਨਹੀਂ ਹੈ ਜਿਸ ਦੇ ਨਾਲ ਅਸੀਂ ਕਹੀਏ ਕਿ ਕੋਈ ਭਾਰੀ ਮੀਂਹ ਹੋਵੇਗਾ। ਹਲਕੇ ਦਰਮਿਆਨੀ ਬੱਦਲਵਾਈ, ਕਿਣਮਣ ਕਣੀ ਇਸੇ ਤਰੀਕੇ ਨਾਲ ਪੰਜਾਬ ਦੇ ਕੁਝ ਕੁ ਹਿੱਸਿਆਂ ਵਿੱਚ, ਕਿਸੇ ਪਿੰਡ ਸ਼ਹਿਰ ਵਿੱਚ ਦੇਖਣ ਨੂੰ ਮਿਲੇਗੀ। ਜਿਹੜੇ ਜ਼ਿਲ੍ਹੇ ਤੁਹਾਨੂੰ ਗਿਣਾਏ ਨੇ, ਜਿਵੇਂ ਅੰਮ੍ਰਿਤਸਰ ਹੋ ਗਿਆ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਇਹਨਾਂ ਇਲਾਕਿਆਂ ਦੇ ਵਿੱਚ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਪਰ ਜਿਵੇਂ ਜਿਵੇਂ ਦਿਨ ਵਧੇਗਾ ਇਹ ਸਿਸਟਮ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਰੂਪਨਗਰ, ਮੋਹਾਲੀ, ਪਟਿਆਲਾ, ਫਤਿਹਗੜ੍ਹ, ਇਹਨਾਂ ਇਲਾਕਿਆਂ ਦੇ ਵਿੱਚ ਕੜਾਕੇ ਦੀ ਧੁੱਪ ਪੈ ਰਹੀ ਹੈ। ਇਹਨਾਂ ਇਲਾਕਿਆਂ ਵਿੱਚ ਬਹੁਤ ਜ਼ਿਆਦਾ ਹੁੰਮਸ ਅਤੇ ਗਰਮੀ ਦਾ ਮਾਹੌਲ ਬਣਿਆ ਹੋਇਆ ਅਤੇ ਇਹਨਾਂ ਇਲਾਕਿਆਂ ਦੇ ਵਿੱਚ ਸ਼ਾਮ ਵੇਲੇ ਤੱਕ ਇਹ ਬੱਦਲਵਾਈ ਆ ਸਕਦੀ ਹੈ, ਪਰ ਫਿਲਹਾਲ ਕੋਈ ਵੱਡੇ ਚਾਂਸ ਹਜੇ ਦਿਖਾਈ ਨਹੀਂ ਦੇ ਰਹੇ। ਬਾਕੀ ਕੋਸ਼ਿਸ਼ ਕਰਾਂਗੇ ਸ਼ਾਮ ਤੋਂ ਲੈ ਕੇ ਰਾਤ ਦੀ ਜਾਣਕਾਰੀ ਅਲੱਗ ਵੀਡੀਓ ਰਾਹੀਂ ਸਾਂਝੀ ਕੀਤੀ ਜਾਵੇ ਤੇ ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ ਤੇ, ਮਿਲਦੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।